ਹੈਲੋ ਹੈਲੋ ਕਿੱਥੇ ਜੋ ਨਹੀਂ ਗੋਣ ਮੈਂ ਹੋਈ ਹੈ ਸੇਗਨ ਬੋਲਣੀਆਂ ਹਾਂ ਦੱਸ ਕਿਤੇ ਆ ਮੈਂ ਆਖ ਲੋਤੀ ਕਿ ਕੁਲਚੀ ਵਾਲੇ ਦੁਕਾਨ ਤੇ ਆ ਜਿੱਥੇ ਵੱਡੇ ਸ਼ੋਰੂਮ ਨੇ ਸੁਣ ਮੇਰੀ ਗੱਲ ਸੁਣ ਆਪਣੇ ਘਰੇ ਜਾ ਚੁੱਪ ਕਰਕੇ ਮੈਨੂੰ ਤੂੰ ਦੱਸ ਗਈਆਂ ਤੇ ਬਾਕੀ ਤਰੀਕੇ ਦਾ ਘਰੋਂ ਫੋਨ ਆਉਂਦੇ ਆਉਂਦੇ ਵੀ ਅਸੀਂ ਥਾਣੇ ਦਰਖਾਸਤ ਦੇਣ ਲੱਗੇ ਤੇ ਜਾ ਆਪਣੇ ਘਰ ਜਾ ਜਾ ਕੇ ਕੰਮ ਕਰ ਮੈਨੂੰ ਨੇ ਬਲੈਕ ਕਰੀ ਇੱਥੇ ਬਲਾ ਤਰਨਤਨ ਰੋਡ ਤੇ ਵੇ ਬਹੁ ਮੇਰੀ ਗੱਲ ਸੁਣਾ ਮੈਨੂੰ ਐਵੇਂ ਨਾ ਮੇਰੀ ਗੱਲ ਸੁਣ ਬਹੂ ਐਵੇਂ ਮੈਂ ਨੂੰ ਤੇਰੇ ਘਰ ਦੇ ਆ ਫੋਨ ਲਿਆ ਕਰਨ ਮੇਰੇ ਨਾਲ ਵੇ ਮੇਰੇ ਵੇ ਮੇਰੀ ਗੱਲ ਸੁਣਾ ਇਹ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤ ਮੈਨੂੰ ਨੇ ਪਤਾ ਜੋ ਮਰਜ਼ੀ ਕਰ ਲੈ ਮੈਂ ਕਿਹਾ ਤੂੰ ਆ ਜਾ ਇੱਥੇ ਕਰੀ ਮੇਰੀ ਗੱਲ ਸੁਣ ਬਹੂ ਆਪਣੀ ਗੱਲ ਮੁਕਾਜੀ ਹੋਏ ਦੋ ਚਾਰ ਦਿਨ ਕਹਿੰਦੇ ਇਸ ਤਰ੍ਹਾਂ ਮੈਂ ਨਹੀਂ ਅਜੇ ਕੰਮ ਚ ਜਾਉਣਾ ਤੇ ਨਾ ਮੈਨੂੰ ਲੋੜ ਹੀ ਇਹ ਕਰੀ ਇਹ ਕਰੀ ਮੇਰੇ ਕੋਲ ਆ ਜਾ ਮੈਂ ਤੈਨੂੰ ਦਾਤ ਦੇਣੀ ਮੇਰੀ ਗੱਲ ਸੁਣ ਮੈਂ ਨਹੀਂ ਆਉਣਾ ਹੁਣਾ ਬੇ ਬਹੂ ਮੈਂ ਮੈਂ ਤਾਂ ਤਾਂ ਤੇ ਅਜ ਲਗੀ ਨਾ ਨਾ ਜੇ ਦੁਕਾਨ ਤੇ ਆਈ ਤਾਂ ਮੈਂ ਤੈਨੂੰ ਦੱਸਾਂ ਮੈਂ ਖਲਾਰਾ ਬਚਾਲਾ ਪੈਣਾ ਮੇਰੇ ਮਾਲ ਕੇ ਤਰ੍ਹਾਂ ਗੁੰਮ ਹੈ ਉਹਨਾਂ ਬੜੀ ਬੇਇੱਜ਼ਤੀ ਕਰਨੀ ਹੈ ਇੱਕ ਮਿੰਟ ਆ ਜੀਂਗਾ ਨਾ ਇੱਥੇ ਇੱਕ ਕੋ ਮਿੰਟ ਆ ਜਾ ਮੇਰਾ ਮੇਰੀ ਗੱਲ ਸੁਣ ਆਪਾਂ ਨਹੀਂ ਆ ਸਕਦੇ ਬਹੁ ਮੇਰੀ ਗੱਲ ਸੁਣ ਮੇਰੇ ਨਾਲ ਕੋਈ ਤੇਰਾ ਕੀ ਪੁਰਾਣਾ ਲੈਣ ਦੇਣ ਥੋੜੀ ਆ ਤੂੰ ਤੇ ਦੋ ਦਿਨ ਹੋਏ ਮੇਰੇ ਨਾਲ ਗੱਲ ਕੀਤੀ ਤੂੰ ਆਪਣੇ ਘਰੇ ਜਾ ਪਹਿਲਾਂ ਜਾ ਕੇ ਘਰ ਆਪਣੇ ਵੇਹ ਤੇ ਵੰਡਿਆ ਥਾਡੇ ਮੈਂ ਨਹੀਂ ਘਰ ਜਾਣਾ ਮੈਂ ਤੈਨੂੰ ਦੱਸਦਾ ਤੇ ਮੈਨੂੰ ਪੁੱਛ ਕੇ ਥੋੜੀ ਆਈ ਤੂੰ ਕਿ ਮੇਰੇ ਲਈ ਨਾ ਉਹ ਦਿੰਦਾ ਇੱਕ ਮਿੰਟ ਇੱਕ ਮਿੰਟ ਤੋਂ ਉਹ ਦਿੰਦਾ ਮੈਨੂੰ ਕਿਹਾ ਤੂੰ ਜੇ ਕੱਲ ਮਿਲਣ ਆ ਜੀ ਮੈਂ ਤਾਂ ਮੈਂ ਨਹੀਂ ਗਿਆ ਵੀ ਮਿਲ ਕੇ ਤੈਨੂੰ ਮੈਂ ਕਿਹਾ ਸੀ ਠੀਕ ਦੂੰ ਉਤਰਾ ਤੈਨੂੰ ਮੈਂ ਮਜ਼ਾਕ ਕੀਤਾ ਕਿ ਬੋਏ ਮੇਰੀ ਗੱਲ ਸੁਣ ਪਹਿਲਾਂ ਆਪਣੇ ਘਰ ਜਾ ਮੈਂ ਆਪਣੇ ਘਰ ਦੇ ਤੇਰੇ ਘਰੇ ਕਲਾਉਂਗਾ ਫੇਰ ਉਹਦਾ ਮੈਂ ਨਹੀਂ ਆਣਾ ਮੈਂ ਹੁਣ ਤਰਨਤਨ ਰੋਡ ਤੇ ਮਿੰਟ ਤੇ ਆ ਜਾ ਨਹੀਂ ਤੇ ਮੈਂ ਮੈਂ ਤੈਨੂੰ ਕਹਿਤਾ ਸੀ ਮੇਰੀ ਗੱਲ ਸੁਣ ਇਹ ਜ਼ਬਰਦਸਤੀ ਕੋਈ ਨਹੀਂ ਬਹੁ ਮੈਂ ਤਾਂ ਸਿੱਧੀ ਗੱਲ ਦੱਸਾਂ ਮੈਂ ਥਾਣੇ ਦਰਖਾਸਤ ਦੇ ਦੇਣੀ ਆ ਤੇਰੇ ਘਰ ਦੇ ਮੇਰੇ ਨਾਲ ਡੇ ਰੌਲਾ ਪਾਉਣ ਇਹ ਤਾਂ ਮੈਨੂੰ ਪਤਾ ਇੱਥੇ ਆਏ ਆ ਤੇ ਮੈਂ ਦੱਸ ਦੇਣੀ ਆ ਇੱਥੇ ਆ ਜਾ ਜਾਣਦੇ ਨਹੀਂ ਬਹੁ ਅੱਜ ਮੈਂ ਗਿਆ ਕਿਤੇ ਕੰਮ ਗਿਆ ਵਾ ਮੇਰੀ ਗੱਲ ਸੁਣ ਲੈ ਮੈਂ ਜਾ ਮੇਰੀ ਗੱਲ ਸੁਣ ਜੇ ਇਤਰਾ ਕਰਨਾ ਤੇ ਆਪਾਂ ਨਹੀਂ ਇਦਾਂ ਦੇ ਗਾਹ ਕੇ ਬਹੁ ਮੇਰੇ ਲਈ ਬੇਰੀ ਮਲਦੂਮ ਗੁੰਡ ਬੜਵਾਣੀ ਮੈਂ ਜਲੂਸ ਕਢਾਉਣ ਡੇ ਆ ਕਿੱਡਾ ਜਲੂਸ ਕੱਢਿਆ ਤੂੰ ਹੈ ਪਹਿਲਾਂ ਤਾਂ ਕਹਿੰਦਾ ਉਹ ਦਿਨ ਮੈਂ ਮੈਂ ਤੈਨੂੰ ਥੋੜੀ ਗਿਆ ਆ ਵੀ ਮੇਰੇ ਨਾਲ ਨਿਕਲ ਗਿਆ ਜਾ ਮੈਂ ਤੈਨੂੰ ਇਹ ਥੋੜੀ ਤੇਰੇ ਘਰ ਦੇ ਮੇਰੇ ਫੋਨ ਕਰਕੇ ਉਹ ਥਾਣੇ ਦਰਖਾਏ ਦੇਤੀ ਉਹਨਾਂ ਨੇ ਜੀ ਤੇਰਾ ਵੇ ਮੈਨੂੰ ਨਹੀਂ ਪਤਾ ਜੋ ਤੂੰ ਜੋ ਮਰਜ਼ੀ ਕਰ ਲਾ ਮੈਂ ਤੈਨੂੰ ਕਿਹਾ ਨਾ ਤੂੰ ਇੱਕ ਵਾਰੀ ਤਰਨਤਾਰ ਰੋਡ ਤੇ ਆ ਜਾ ਬੋਹੇ ਹਾਂ ਮੈਂ ਇਹ ਦਿਨ ਦੱਸਾਂ ਮੈਂ ਗਿਆ ਵਾਂ ਦਿੱਲੀ ਮੈਂ ਮੈਂ ਨਹੀਂ ਆਸ ਕਿੱਥੇ ਮਰਜ਼ੀ ਚੱਲ ਜਾ ਜਿੱਥੇ ਮਰਜ਼ੀ ਚੱਲ ਜਾ ਮੈਂ ਦੁਕਾਨ ਤੇ ਆ ਚੱਲ ਗਈ ਮੇਰੀ ਗੱਲ ਗੁੰਦ ਤੇ ਨਹੀਂ ਆਉਂਦੀ ਲੋੜ ਮੈਂ ਮੇਰੀ ਗੱਲ ਸੁਣਾਵੇਂ ਤੈਨੂੰ ਦੱਸਾਂ ਆਪਾਂ ਨਹੀਂ ਮੇਰੇ ਨਾਲ ਕੋਈ ਲੰਕੇ ਗਾ ਤੇਰੇ ਨਾਲ ਐਦਾਂ ਨਾ ਕਰਿਆ ਘਾਲ ਵੀ ਕਿੱਦਾਂ ਤੂੰ ਕਰਨ ਤੇ ਆ ਮੈ ਨਹੀਂ ਤੇ ਸੁਣ ਕੋਈ ਜ਼ਬਰਦਸਤੀ ਨਹੀਂ ਆਪਣੇ ਘਰੇ ਜਾ ਮੇਰੇ ਨਾਲ ਨਹੀਂ ਕੋਈ ਤੇਰਾ ਲਿੰਕ ਹੈਗਾ ਠੀਕ ਹੈ ਨਾ ਨਾ ਤੂੰ ਮੈਨੂੰ ਜਾਣਦੀ ਆਵੇਂ ਮੈਂ ਹਾਂ ਤੇ ਤੇਰੇ ਬਾਰੇ ਜਾਣਕਾਰੀ ਮੈਨੂੰ ਪੂਰੀ ਹੈਗੀ ਤੇ ਮੈਂ ਮੈਂ ਘਰ ਨਹੀਂ ਆਣਾ ਤੇ ਇੱਕ ਮਿੰਟ ਇੱਥੇ ਆ ਜਾ ਇੱਕੋ ਮਿੰਟ ਚਲ ਆ ਜਾ ਇੱਕੋ ਮਿੰਟ ਮੈਂ ਗੱਲ ਸੁਣ ਜਾ ਤੂੰ ਮੇਰੀ ਗੱਲ ਸੁਣ ਤੂੰ ਆਪਣੇ ਠੱਠੇ ਵਾਲੇ ਮੋੜ ਤੇ ਚੱਲ ਮੁੱਥੇ ਆਉਣਾ ਠੱਠੇ ਵਾਲੇ ਮੋੜ ਮੋੜ ਤੇ ਨਹੀਂ ਮਜਾਣਾ ਮੈਂ ਨਹੀਂ ਤੇਰਾ ਏਡੇ ਹੋ ਜੀ ਜਨਾਨੀ ਨਾਲ ਮੇਰਾ ਕੋਈ ਲਿੰਕ ਹੈਗਾ ਜਿਹੜੀ ਤੂੰ ਮੇਰੀ ਮੱਲਣੇ ਲਈ ਗੱਲ ਜਿਹਦਾ ਮੈਂ ਤੈਨੂੰ ਕਿਹਾ ਨਾ ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਇੱਥੇ ਆ ਜਾ ਮੇਰੀ ਸੁਣ ਲੈ ਗੱਲ ਮੈਂ ਤਾਂ ਦੱਸ ਦਿੱਤਾਈ ਵੀ ਮੈਂ ਵੇ ਮੈਂ ਥਾਣੇ ਦਰਖਾਸਤ ਦੇ ਦੇਣੀ ਮੁੜ ਕੇ ਲੱਕੀ ਇਹਦੇ ਮੈਂ ਫਿਰ ਕੁਝ ਮੈਂ ਤਿੰਨ ਮੈਂ ਦਾਦਾ ਤਿੰਨ ਮੈਂ ਦਾਦਾ ਮੈਂ ਕੁਝ ਖਾ ਕੇ ਮਰ ਜਾਣਾ ਤੇ ਤੂੰ ਨਾ ਆਇਆ ਮੇਰੇ ਲਈ ਤੇ ਮਰ ਨਹੀਂ ਮੈਂ ਤੈਨੂੰ ਕੀ ਮੇਰੇ ਨਾਲ ਕੀਤਾ ਵੀ ਕੀ ਤੂੰ ਦੱਸ ਮੈਂ ਤੈਨੂੰ ਕਿਹਾ ਮੈਂ ਤੈਨੂੰ ਕਹਿਤਾ ਇੱਕੋ ਵਾਰ ਜੇ ਤੂੰ ਤਰਨਤਾਰਨ ਰੋਡ ਤੇ ਨਹੀਂ ਨਾ ਆਵਾ ਅੱਜ ਜਾਂ ਮਰੀਜ਼ ਦਾ ਮੂੰਹ ਵੇਖ ਕੇ ਜਾਵੇਗਾ ਮੇਰੀ ਸੁਣ ਗੱਲ ਮੈਂ ਤੈਨੂੰ ਇਹ ਕਹੀ ਵੀ ਆਪਣੇ ਘਰ ਜਾ ਤੇਰੇ ਘਰ ਦੇਦ ਨੂੰ ਲੱਭਣ ਦੀ ਕੀ ਗੱਲ ਕੀ ਆ ਤੂੰ ਮੈਨੂੰ ਮੈਂ ਤਨ ਦਾਦੀ ਤੂੰ ਇੱਥੇ ਆ ਇੱਕ ਮਿੰਟ ਤਰਨਤਾਰਨ ਰੋਡ ਤੇ ਮੈਂ ਨੂੰ ਕਿਹਾ ਕਿ ਠੱਠੇ ਵਾਲੇ ਮੋੜ ਤੇ ਚੱਲ ਮੈਂ ਉੱਥੇ ਉੱਥੇ ਆਉਂਦਾ। ਉਹ ਉੱਥੇ ਮੇਰੀ ਤਾਂ ਨਹੀਂ ਜਿਆਦਾ ਲੱਤੇ ਤੇ ਚੱਲੇ ਗੱਲ ਕੀ ਹੋਈ ਕਰੂੰਗੇ ਉਹੀਂ ਸੁਭਜ ਗਏ। ਲੜਿਆ। ਕੌਣ ਲੜਿਆ? ਅ ਰਾਤੀ ਤੇ ਰਾਤੀ ਅੰਨੇ ਆ ਬੱਤੀ ਨਾ ਲੱਗ ਲਗੇ ਮੈਂ ਕਰਾਂ ਫਿਰ। ਤੇ ਤੂੰ ਥਾਣੇ ਦਰਖਾਸਤ ਦੇ ਤੂੰ ਮੇਰੇ ਘਰ ਦੇ ਤਰਾਂਦੇ ਆ। ਵੇਖ ਜੇ ਤੇ ਮੈਂ ਮੈ ਨਹੀਂ ਤੇਰਾ ਖੜਨਾ ਖੜਨਾ ਤੂੰ ਦੱਸਾਂ ਜੀ ਤੂੰ ਤੇ ਗੁਰੂਆ ਬੰਡ ਮੇਰੀ ਬੰਡ ਪੜਵਾ ਦੇਂਗੀ। ਤੂੰ ਇੱਕ ਮਿੰਟ ਇੱਥੇ ਆ ਜਾ ਮੈਂ ਉਹ ਫੋਨ ਕਰਨਾ ਕਿ ਮੁੰਡੇ ਦਾ ਵਾ ਤਾਂ ਤੂੰ ਇੱਥੇ ਆ ਇੱਕ ਮਿੰਟ ਆ ਤਾਂ ਮੇਰੀ ਸੁਣ ਗੱਲ ਮੈਂ ਇਹ ਮੇਰੀ ਗੱਲ ਸੁਣ ਤੂੰ ਇੱਕ ਤਰ੍ਹਾਂ ਨਾ ਮੇਰ ਨਾਲ ਨਹੀਂ ਤੇ ਨਾ ਮੇਰੀ ਦੁਕਾਨ ਤੇ ਆਉਣਾ ਹੀ ਮੇਰੇ ਮਾਲਕਾਂ ਨੂੰ ਪਤਾ ਲੱਗ ਗਿਆ ਤੇ ਮੈਂ 70 ਥੋੜੀ ਖਾਣੇ ਆ ਚਲ ਇੱਕ ਮਿੰਟ ਇੱਥੇ ਹਲੇ ਮੈਂ ਕਾਰ ਚੱਲ ਜਾਨੀ ਤੂੰ ਇੱਕ ਮਿੰਟ ਇੱਥੇ ਆ ਜਾ ਇੱਕੋ ਮਿੰਟ ਮੇਰੀ ਗੱਲ ਸੁਣ ਅੱਜ ਨਹੀਂ ਮੈਂ ਆਉਣਾ ਤੂੰ ਕੱਲ ਆ ਜਾਂਗੀ ਤੇ ਮੈਂ ਕੱਲ ਆ ਜਾਊਂਗਾ ਪਰ ਅੱਜ ਤੂੰ ਆਪਣੇ ਘਰੇ ਜਾ ਪਹਿਲਾਂ ਮੈਂ ਨਹੀਂ ਕਾਰ ਜਾਣਾ ਜਿੱਥੇ ਮੱਝ ਝੋਲ ਲਾ ਲਾ ਤੂੰ ਚੱਲ ਮੈਨੂੰ ਫੋਨ ਨਹੀਂ ਕਰਨਾ ਬਹੁਤ ਆਪਣੇ ਥਾਣੇ ਚੱਲ ਆ ਤੇਰੇ ਵਜਾ ਨਾਲ ਵਜਲ ਲੱਗੀਆਂ ਸੀ ਮੇਰੀ ਵਜਾ ਨਾਲ ਮੈਂ ਤੇਰੇ ਕੀ ਕੀ ਮੈਨੂੰ ਮਿਲੀ ਹੈ ਅੱਜ ਤੱਕ ਦੱਸ ਮੈਨੂੰ ਕੀ ਕੀਤਾ ਮੇਰ ਨਾਲ ਫੋਨ ਤੇ ਤੂੰ ਹੀ ਲਾਇਆ ਤੇ ਤੇ ਨੰਬਰ ਤੇ ਇਹਨੇ ਕਿਹਾ ਤੇ ਮੰਮੀ ਕਹਿੰਦੀ ਤੂੰ ਲਾਇਆ ਹੋ ਯਾਰ ਫੋਨ ਤੇ ਗਲਤ ਲੱਗ ਗਿਆ ਰਹੋਗੇ ਨੰਬਰ ਲੱਗ ਗਿਆ ਮੈਨੂੰ ਨਹੀਂ ਪਤਾ ਕੋਈ 1 ਮਿੰਟ 1 ਮਿੰਟ ਮੈਂ ਤੈਨੂੰ ਕਹਾਂ ਤੈਨੂੰ ਤਾਂ ਰੋਡ ਤੇ ਆ ਜਾ ਮੈਂ ਖਲੋਤੀ ਹੋ ਤੇ ਮੂਹਰੇ ਖੜੀ ਹੂ ਮੇਰੀ ਬਹੁ ਗੱਲ ਸੁਣ ਹੁਣ ਤੇ ਨਹੀਂ ਮੈਂ ਆਉਣਾ ਹੀ ਵੇਲਾ ਮੈਂ ਅੱਜ ਵੇਖ ਲਾਂਗੇ ਵੇਲਾ ਘਰ ਜਾ ਜਾ ਮੈਂ ਘਰ ਤਨ ਮੈਂ ਘਰ ਜਾਣੀ ਫਿਰ ਮੈਂ ਤਨ ਮੇਰੀ ਜਿਹੜੀ ਗੱਲ ਆ ਤੂੰ ਮੇਰੀ ਇੱਕ ਇੱਕ ਉਹ ਤਾਂ ਨਾ ਤੈਨੂੰ ਮੇਰੀ ਸੌਂ ਆਪਣੇ ਘਰ ਚੱਲ ਜੇ ਤੂੰ ਘਰੇ ਨਹੀਂ ਨਾ ਜਾਣਾ ਵੀ ਤਾਂ ਫਿਰ ਆਪਣੇ ਲੋ ਪਤਾ ਕੱਟਿਆ ਹੀ ਤੇ ਮੈਂ ਘਰ ਨਹੀਂ ਜਾਣਾ ਮੈਂ ਹੋਰ ਕਿਤੇ ਚੱਲ ਜਾਣੀ ਭੂਆ ਕੋਲ ਚੱਲ ਜਾਣੀ ਮੈਂ ਤੇਰੇ ਘਰ ਨਹੀਂ ਜਾਣਾ ਤੂੰ ਮੇਰੀ ਗੱਲ ਸੁਣ ਨਾ ਤੂੰ ਨਾ ਮੇਰੇ ਕੋ ਇੱਥੇ ਮੇਰੇ ਕੋ ਆ ਜਾਣਾ ਵਾ ਤੇ ਕੰਮ ਬਹੁਤ ਖਰਾਬ ਹੋ ਜਾਣਾ ਵਾ ਤੇ ਮੇਰੀ ਉਹ ਤੌਣੀ ਲਾਉਣਗੇ ਵੀ ਕੁੜੀ ਦਾਸ ਕਿੱਥੇ ਤਾਂ ਮੈਂ ਕਿੱਥੇ ਦੱਸੂਗਾ ਤੂੰ ਆਪਣੇ ਘਰ ਜਾ ਵੀ ਦੋ ਦਿਨ ਮੈਂ ਇੱਕ ਮਿੰਟ ਕਿਹਾ ਨਾ ਤੂੰ ਇੱਥੇ ਆ ਜਾ ਤੈਨੂੰ ਤੋਰ ਰੋਡ ਤੇ ਖਲੋਤੀ ਮੈਂ ਮੂਰੇ ਇਸ ਕੋ ਮਿੰਟ ਆ ਜਾ ਤੂੰ ਮੇਰੀ ਗੱਲ ਸੁਣ ਮੈਂ ਜਿਆਦਾ ਕਲੇਸ਼ ਨਹੀਂ ਚਾਹੁੰਦਾ ਤੂੰ ਆਪਣੇ ਘਰ ਜਾ ਵੀ ਮੈਨੂੰ ਨਹੀਂ ਪਤਾ ਮੈਂ ਮਰਨਾ ਨਹੀਂ ਚਾਹੁੰਦੀ ਨਹੀਂ ਮਾਰ ਦੇ ਤੈਨੂੰ ਕੁਝ ਨਹੀਂ ਉਹਨਾਂ ਨੇ ਤੈਨੂੰ ਕੁਝ ਨਹੀਂ ਕਹਿਣਾ ਤੂੰ ਤੈਨੂੰ ਜਿਆਦਾ ਪਤਾ ਹੈ ਹੈ ਤੈਨੂੰ ਜਿਆਦਾ ਪਤਾ ਹੈ ਮੇਰੀ ਗੱਲ ਸੁਣ ਤੇਰੇ ਘਰ ਦੇ ਕੁਛ ਨੀ ਤੂੰ ਉਦਣ ਮੈਨੂੰ ਕਿਹਾ ਸੀ ਵੀ ਤੂੰ ਏਦਾਂ ਨਾ ਕਰ ਜਿੱਦਾਂ ਤੂੰ ਕਵੇਂਗੀ ਮੈਂ ਉਦਾਂ ਕਰ ਲਊਂਗਾ ਤੂੰ ਜਿੱਦਾਂ ਤੂੰ ਮੈਂ ਕਿਹਾ ਉਦਾਂ ਕੀਤਾ ਆ ਯਾਰ ਹਜੇ ਆਪਣੀ ਗੱਲ ਨੂੰ ਦਿਨ ਗੜੇ ਹੋਏ ਦੋ ਤਿੰਨ ਦਿਨ ਹੋਏ ਆ ਤੇ ਮੈਂ ਤੈਨੂੰ ਇਤਰਾ ਇਤਰਾ ਕਿਤਰਾ ਹੀ ਕਰ ਲਊਂਗੀ ਤੇ ਹੁਣ ਤੂੰ ਇੱਕ ਮਿੰਟ ਮੇਰੇ ਕੋਲ ਆ ਜਾ ਵੀ ਇੱਕੋ ਮਿੰਟ ਮੇਰੀ ਗੱਲ ਸੁਣ ਬਹੁਤ ਇੱਥੇ ਫੜੇ ਗਏ ਨਾ ਤੇ ਉਹਨਾਂ ਸਿੱਧਾ ਮੈਨੂੰ ਅੰਦਰ ਜਾ ਜੇਲ ਛੋੜ ਦੇਣਾ ਤੇ ਮੈਂ ਥਾਣੇ ਤੋਂ ਨਹੀਂ ਲੈਣਾ ਮਿੱਟਾ ਮੂੰਹ ਵਿਖਾ ਜਾਵਾਂਗੇ ਨਾ ਇੰਨਾ ਕਿ ਵਿਖਾ ਜਾ ਮੂੰਹ ਵਿਖਾ ਜਾ ਮੈਨੂੰ ਆਪਣੀ ਪਹਿਲਾਂ ਗੱਲ ਮੇਰੀ ਗੱਲ ਸੁਣ ਤੂੰ ਇਦਾਂ ਕਰ ਆਪਣੇ ਘਰ ਚੱਲ ਤੇ ਮੈਂ ਅੱਜ ਹੀ ਤੇਰੇ ਘਰੇ ਆਪਣੇ ਘਰ ਦੇ ਘਲਾਉਣਾ ਅੱਜ ਹੀ ਘਲਾਉਣਾ ਨਹੀਂ ਤੂੰ ਘਲਾਉਣੀ ਘਲਾ ਫਿਰ ਮੈਨੂੰ ਨਹੀਂ ਪਤਾ ਤੂੰ ਆਪਣੇ ਘਰ ਜਾਣਾ ਪਹਿਲਾਂ ਫੇਰ ਹੀ ਜੱਗ ਲਾਉਂਗਾ ਮੰਮੀ ਨੂੰ ਤੇ ਡਾੜੀ ਨੂੰ ਤੇ ਤੂੰ ਵੀ ਨਾਲ ਹੀ ਆਉਣਾ ਫੇਰ ਮੈਂ ਤੈਨੂੰ ਦੱਸਦੀ ਪਤਾ हां तू मेरी गल सुन तू ਘਰੇ ਗੱਲ ਨਹੀਂ ਕਰਨੀ ਜਾ ਕੇ ਕੋਈ ਵੀ ਤੂੰ ਘਰੇ ਆਪਣੇ ਜਾ ਤੇ ਫਿਰ ਮੈਨੂੰ ਤੇ ਵੀ ਮੇਰੇ ਨਾਲ ਆਪਣੇ ਘਰੇ ਜਾ ਤੇ ਫਿਰ ਮੈਂ ਇਹ ਆਪਣੇ ਘਰੇ ਹੋਣੀ ਚਾਹੀਦੀ ਫਿਰ ਮੈਂ ਇਹ ਨਾ ਵੀ ਮੇਰੇ ਘਰ ਦੇ ਆਉਣ ਦੇ ਤੂੰ ਫੜ ਕੇ ਉਹਨਾਂ ਭਾਇਆ ਵੇ ਪਿਆੜੀ ਕੁੜੀ ਦੱਸੋ ਕਿੱਥੇ ਆ ਤੇ ਤੂੰ ਮੈਨੂੰ ਮੈਂ ਤੈਨ ਜਿਹੜੇ ਗੱਲ ਕਹਿਣ ਦੀਆਂ ਇੱਕ ਵਾਰੀ ਪਹਿਲਾਂ ਤੂੰ ਮੇਰੀ ਗੱਲ ਸੁਣ ਤੂੰ ਘਰੇ ਜਾ ਮੈਂ ਆਪਣੇ ਘਰੇ ਹੋਣ ਮੈਂ ਆਵਾਂ ਮਮੀ ਨੂੰ ਲੈ ਕੇ ਆਉਂਦੇ ਜੇ ਤੂੰ ਚੱਲ ਤੇ ਮੈਨੂੰ ਇਧਰੇ ਤਰਨਤਾ ਨਾ ਰੋੜ ਤੇ ਅਣਕੇ ਕਿਰਾਇਆ ਦੇਖ ਜਾ ਮੈਂ ਤਾਂ ਕਿਰਾਇਆ ਨਹੀਂ ਹੈਗਾ ਮੈਂ ਤੁਰ ਕੇ ਆਈ ਪਿੰਡੋਂ ਪਰ ਮੈਂ ਇੱਥੇ ਹੈ ਨਹੀਂ ਦੁਕਾਨ ਤੇ ਹੈ ਨਹੀਂ ਆ ਜਾ ਦੁਕਾਨ ਤੇ ਜਾ ਕੇ ਪਾਪੜ ਸੋਟਰਾ ਵੇਖਿਆ ਭੱਜੇ ਨਾ ਪਰ ਮੈਂ ਦੁਕਾਨ ਤੇ ਨਹੀਂ ਹੈਗਾ ਵੀ ਮੈਂ ਮਾੜਾ ਕੰਮ ਗਿਆ ਕਿਤੇ ਅੱਜ ਤੇ ਮੈਨੂੰ ਨਹੀਂ ਪਤਾ ਜੇ ਮੈਂ ਮੈਂ ਕਾਰ ਚੱਲ ਗਈ ਤੇ ਜੇ ਨਾਣਾ ਤੂੰ ਕੱਲ੍ਹ ਅੱਜ ਕਰਦੇਆਂ ਨੂੰ ਤੇ ਮੈਂ ਫੇਰ ਸ਼ਾਮਾਂ ਨੂੰ ਆ ਜਾਣਾ ਹਾਂ ਹਾਂ ਠੀਕ ਹੈ ਠੀਕ ਹੈ ਤੂੰ ਘਰ ਇੱਕ ਮਿੰਟ ਜਾ ਤੇ ਕਰ ਦੇ ਮੇਰੇ ਆਉਂਦੇ ਆ ਤੇਰ ਤੋਂ ਬਾਅਦ ਇੱਕ ਵਾਰੀ ਆ ਜਾਂਦੇ ਆ 1:00 ਵਜ ਗਿਆ ਆ ਮੈਂ 1:00 ਵਜਣਾ ਆ ਚੱਲ ਮੈਂ ਘਲਾਉਂਦਾ ਵਾ ਕਰਦੇ ਆ ਲੋ ਤੂੰ ਘਰੇ ਜਾ ਵੀ ਤੇ ਪਰ ਇਹ ਵੀ ਮੇਰੀ ਗੱਲ ਸੁਣ ਮੰਮੀ ਨੂੰ ਕੁਝ ਕਹਿਦਣੀ ਹੋਣੀ ਚਾਹੀਦੀ ਮੰਮੀ ਇਹ ਨਾ ਕਵੇ ਕਿ ਕੁੜੀ ਇਧਰ ਚਲਦੀ ਹੈ ਤੇ ਮੈਂ ਹੁਣ ਕੀ ਕਰੂੰ ਮੈਂ ਮੈਂ ਪਤਾ ਕੀ ਕਰਨਾ ਤੇ ਮੈਂ ਦਾਤ ਦੇਣੀ ਹੈ ਇੱਕ ਗੱਲ ਮੈਂ ਤਾਂ ਤਾਏ ਘਰ ਚਲ ਜਾਣਾ ਇਧਰ ਆਏ ਪਰੌਣੇ ਸਾਣਾ ਤੇ ਉਹ ਤੇ ਪਰੌਣੇ ਨਾ ਚਲ ਜੂਗੀ ਜੇ ਤੂੰ ਚੁੱਪ ਕੀਤਾ ਪਰ ਇਹ ਤਾਂ ਫੋਨ ਤੇ ਤੂੰ ਫੋਨ ਨਾ ਚੁੱਕੀ ਹੁਣ ਮੰਮੀ ਦਾ ਫੋਨ ਆ ਉਹ ਤੇ ਚੁੱਕਣਾ ਨਹੀਂ ਤੇ ਮੈਂ ਦਾਤ ਦਾ ਚੱਲ ਨਹੀਂ ਚੁੱਕਦਾ ਨਹੀਂ ਚੁੱਕਦਾ ਲੈ ਨਾ ਮਿੱਥੋਣੀ ਨਹੀਂ ਨਹੀਂ ਚੁੱਕਦਾ ਨਹੀਂ ਚੁੱਕਦਾ ਤੂੰ ਜਹਾਜ਼ ਕਰੀ ਇਤਰੇ ਹੈ ਪਤਾ ਕੀ ਕਰੀ ਜੇ ਜੇ ਤੂੰ ਆਉਣਾ ਵੀ ਆਣਾ ਤੇ ਸ਼ਾਮ ਨੂੰ ਨਾ ਆਈ ਇੱਕ 1 ਵਜੇ ਮਨਾਈ ਹੋਣ ਆਉਣ ਸਭੋਂ ਆ ਜਾ ਹੁਣ ਤੇ ਸਦਾ ਮੈਂ ਚਲਚਾਂ ਨਹੀਂ ਕਰੇ ਤੂੰ ਜਾ ਕਰੇ ਜਮ ਕਰ ਦੇ ਲੈ ਜੇ ਮੇਟੇ ਤੂੰ ਨਾ ਆਇਆ ਅੱਜ ਤਾਂ ਜਾ ਮੈਂ ਬੱਤੀ ਨਾ ਜਾ ਮੈਂ ਮਰ ਜਾਣਾ ਕੁਝ ਖਾ ਕੇ ਚਲ ਠੀਕ ਹੈ ਤੂੰ ਘਰੇ ਪਹੁੰਚ ਮੈਂ ਆ ਜੰਨਾ ਤੈਨੂੰ ਸੌ ਲੱਗੇ ਮੇਰੀ ਹਾਂ ਹਾਂ ਤੂੰ ਘਰੇ ਪਹੁੰਚ ਮੈਂ ਆਉਣਾ ਵਾ ਤੂੰ ਘਰੇ ਜਾ ਹਾਂ ਤੂੰ ਘਰੇ ਜਾ ਮੈਂ ਆਉਣਾ ਵਾ ਚਲ ਠੀਕ ਹੈ ਮੈਂ ਕਾਰ ਚੱਲ ਜਾਨੀ ਆ ਤੇ ਜੇ ਨਾ ਤੂੰ ਸ਼ਾਮਾਂ ਤੱਕ ਆਇਆ ਮੈਂ ਘਰ ਲੈ ਕੇ ਹਾਂ ਤੇ ਸਾਬ ਲਾ ਲਈ ਆਪਣਾ ਤੋਂ ਮੇਰੀ ਸੁਣ ਗੱਲ ਮੰਮੀ ਆਉਣੀ ਘਰੇ ਸੁੱਧੀ ਕਰੇ ਆਉਣੀ ਨਾਲ ਮੇਰੇ ਭਰਾਵਾਂ ਨੇ ਆਉਣਾ ਸਾਰਿਆਂ ਨੇ ਤੇ ਇਹ ਦੁਆਈ ਤੂੰ ਵੀ ਨਾਲ ਹਾਂ ਹਾਂ ਬੋਲੀ ਨਾ ਜਿਆਦਾ ਚੰਗਾ ਉੱਥੇ ਮੈਂ ਤਾਂ ਮੈਂ ਦਿੱਤੀ ਤੂੰ ਮੈਨੂੰ ਇੰਨੀਆਂ ਗੱਲਾਂ ਕਹੀਆਂ ਵੀ ਐਂ ਕਰ ਐਂ ਕਰ ਤੇ ਮੈਂ ਜਿਤਰਾ ਤੂੰ ਮਿੱਠਾ ਮੈਨੂੰ ਕਿਹਾ ਮੈਂ ਉਦਾਂ ਕੀਤਾ ਚਲ ਠੀਕ ਹੈ ਤੂੰ ਘਰੇ ਜਾ ਹੁਣ ਇੱਥੇ ਕਿੱਟਾ ਜਲੂਸ ਕਢਾਉਂਦੇ ਆਂ ਆ ਤੂੰ ਜਾ ਘਰੇ ਜਾ ਹੁਣ ਤੂੰ ਮੈਂ ਨਹੀਂ ਘਰ ਜਾਣਾ ਮੈਂ ਜਾਣਾ ਹੀ ਨਹੀਂ ਤਿੰਨਾ ਤੱਕ ਤੂੰ ਇੱਥੇ ਨਾ ਆਇਆ ਮੇਰੇ ਕੋਲ ਮੇਰੀ ਸੁਣ ਗੱਲ ਬਬ ਮੈਂ ਜਿਹੜੀ ਗੱਲ ਤੈਨੂੰ ਕਹਿਤੀ ਨਾ ਕਿ ਆਪਣੀ ਹਜੇ ਗੱਲ ਨੂੰ ਹੋਏ 2-4 ਦਿਨਾਂ ਤਾਂ ਮੈਂ ਐਵੇਂ ਐਥੇ ਮੇਲਾ ਨਹੀਂ ਲਾਉਣਾ ਚਾਹੁੰਦਾ ਵੀ ਤੂੰ ਆਪਣੇ ਘਰ ਜਾ ਤੇ ਮੈਂ ਮਾਂ ਆਪਣੀ ਮੰਮੀ ਨੂੰ ਘਰ ਦੇ ਨਾਲ ਬੁਲਾਉਂਦਾ ਵਾ ਤੂੰ ਨਾ ਹੁਣੇ ਨਹੀਂ ਤੇ ਮੈਂ ਮੈਂ ਚੱਲ ਜਾ ਨਹੀਂ ਤਾਂ ਤੂੰ ਮਿੰਟਾਂ ਮਿੰਟਕਾਰ ਘਰ ਦੇ ਨਾਲ ਤੂੰ ਹੀ ਆ ਚੱਲ ਸਾਡੇ ਮੇਰੀ ਗੱਲ ਸੁਣ ਨਾ ਸਾਡੇ ਆਉਣ ਦੇ ਨਾਲ ਤੂੰ ਘਰ ਹੋਣੀ ਚਾਹੀਦੀ ਆ ਫੇਰ ਹੀ ਗੱਲ ਕਰਾਂਗੇ ਆ ਮੈਂ ਮੈਂ ਚੱਲ ਨਹੀਂ ਆ ਤੇ ਤੂੰ ਜਿਹੜੀ ਨੇ ਤੈਨੂੰ ਗੱਲ ਕਹਿਣ ਦੀ ਆ ਸੱਲ ਠੀਕ ਹੈ ਠੀਕ ਹੈ ਪੌਜ ਘਰੇ ਮੈਂ ਕਰ ਦਿਆਂ ਕਰਦਾ ਫੋਨ ਤੇ ਤਿਆਰ ਹੋਣਗੇ ਹਾਂ ਚੱਲ ਘਰ ਮੈਨੂੰ ਤਾਂ ਆਤੀ ਫੋਨ ਕਰਦੇ ਫੋਨ ਤੇ ਫੋਨ ਕਰਤੀ ਵੀ ਆਨ ਜਾ ਕੇ ਚੱਲੀ ਮੈਂ ਸੱਲ ਠੀਕ ਹੈ ਨਗਰੇ ਕਰਦਾ ਰਹਿਣਾ ਨਹੀਂ ਤਿੰਨ ਨਗਰੇ ਕਰਾਉਂਦੇ ਆ ਸੱਲ ਠੀਕ ਹੈ ਠੀਕ ਹੈ ਪਹਿਲਾਂ ਕੱਲ ਦਾ ਕਹਿਣਾ ਮੈਂ ਅੰਨਾ ਚੱਲ ਜਾ ਚੱਲ ਜਾ ਆ ਜਾ ਮੈਂ ਤੈਨੂੰ ਇਹ ਥੋੜੀ ਕਿਆ ਮੈਂ ਤੈਨੂੰ ਕਹਿਇਆ ਸੀ ਆਪਣੇ ਘਰ ਦੇ ਨਾਲ ਮੈਂ 2 ਮਹੀਨੇ ਤੱਕ ਘਰੇ ਘਲਾਉਂਗਾ ਤੇ ਤੂੰ ਇਹ ਆਪਣੇ ਬਜਾਣ ਪੁੱਝ ਕੇ ਕੀਤਾ ਤੇ ਬਜਾਣ ਪੁੱਝ ਕੇ ਕੀਤਾ ਤੂੰ ਕੱਲ ਵੀ ਕਿਹਾ ਮਿਟੋ ਤੂੰ ਗਿਆ ਸੀ ਵੀ ਆ ਜਾ ਗगन ਜੀ ਜਿਹੇ ਤਰੀਕੇ ਮਰਚੀ ਕਰਤੀ ਤੇ ਨਾਲ ਲੜਦੇ ਝਗੜਦੇ ਤੇ ਪਰ ਗੋਲੀ ਕਰ ਲੈ ਲੈ ਤੂੰ ਜਾਬ ਘਰੇ ਮੈਂ ਜਾ ਕੇ ਕਹਿਣਾ ਉਹਨਾਂ ਨੂੰ ਮੈਂ ਤੇਰੇ ਫੋਨ ਕਰਤਾ ਹੀ ਹੁਣ ਤੇ ਘਰੇ ਆਹੀ ਤੇਰੇ ਆਉਣ ਲੱਗੇ ਤੂੰ ਤੇ ਤੈਨੂੰ ਸੌ ਲੱਗੇ ਜੇ ਤੂੰ ਨਾ ਆਵੇਂ ਚੱਲ ਠੀਕ ਆ ਕੱਟ ਫੋਨ ਤੇ ਘਰੇ ਆਹੀ ਚੱਲੇ ਆਉਣ ਲੱਗੇ ਤੇ ਚੱਲ ਘਰੇ ਚੱਲ ਮੈਂ ਨਹੀਂ ਜਾਣਾ ਜਿੰਨਾ ਤੱਕ ਤੂੰ ਗਿਆ ਨਾ ਮੇਰੀ ਸੁਣ ਗੱਲ ਜਿਹੇ ਤਰ੍ਹਾਂ ਕਰ ਲੈ ਤੇ ਫਿਰ ਨਹੀਂ ਮੈਂ ਜਾਣਾ ਤੂੰ ਤੇ ਫੇਰ ਮਾਰਨਾ ਚਾਹੁੰਦਾ ਵੀ ਮਾਰੀ ਜਾਵੇ ਕੁਝ ਖਾ ਕੇ ਤੂੰ ਘਰੇ ਜਾ ਤੇ ਫਿਰ ਮੈਂ ਤੇਰੇ ਘਰੇ ਆ ਜੂੰਗਾ ਹੀ ਜੇ ਨਹੀਂ ਤੇ ਫਿਰ ਵੇਲਾ ਮਰਜੀ ਆਪਣੀ ਤੇਰੀ ਗੱਲ ਸੁਣ ਇੱਕੋ ਮੇਰੀ ਗੱਲ ਸੁਣ ਲੈ ਇੱਕੋ ਹੀ ਹਾਂ ਜੇ ਤੂੰ ਆਉਣਾ ਨਹੀਂ ਆ ਤਾਂ ਵੀ ਮੈਨੂੰ ਦਾਦੇ ਜੇ ਨਹੀਂ ਆਉਣਾ ਤਾਂ ਵੀ ਦਾਦੇ ਮੈਂ ਮੇਰੀ ਗੱਲ ਸੁਣ ਜੇ ਮੈਂ ਲੱਗਾਈ ਆਉਣ ਤੇ ਮੇਰੀ ਗੱਲ ਸੁਣਾਈ ਉੱਥੇ ਆਪਣੇ ਭਰਾਵਾ ਦੇ ਰਿਸ਼ਤੇਦਾਰਾਂ ਨੂੰ ਫੋਨ ਕਰ ਲੱਗੀ ਕਿ ਤੂੰ ਘਰੇ ਚਲ ਗਈਆਂ ਕਿ ਨਹੀਂ ਜਦੋਂ ਤੂੰ ਘਰ ਵੜ ਗਈ ਤੇਰੇ ਮਗਰੇ ਨਹੀਂ ਆਜਾਂਗੇ ਤੈਨੂੰ ਸੌਂ ਲੱਗੇ ਜੇ ਤੂੰ ਨਾ ਮੇਰੇ ਕੋਲ ਆਇਆ ਚਲ ਠੀਕ ਆ ਠੀਕ ਆ ਇਧਰੇ ਮੇਰੀ ਗੱਲ ਸੁਣ ਲੈ ਇੱਕ ਹਾਂ ਹਾਂ ਜੇ ਮੰਮੀ ਕਹੂਗੀ ਵੀ ਪੀਏ ਤੇਰੇ ਨਾਲ ਗਈ ਤੂੰ ਕਹ ਨਹੀਂ ਗਈ ਮੈਂ ਮੈਂ ਕਹਣਾ ਵੀ ਮੰਮੀ ਮੈਂ ਕਰੋ ਕਹਿਣਾ ਤੇ ਇੱਥੇ ਆ ਘਰੇ ਆ ਤੂੰ ਗਈ ਲਈ ਜਿੰਨਾ ਟਾਈਮ ਲਾਏਗੀ ਬਾਹਰ ਤੇ ਉਹਨੇ ਕਹਣਾ ਇਨੇ ਜਰ ਦੀ ਕਿੱਥੋਂ ਆਈਆਂ ਤੂੰ ਹੁਣੇ ਜਾ ਕੇ ਘਰ ਜਾ ਹਾਂ ਤੇ ਘਰ ਮੈਂ ਖਾਣੀਆਂ ਚਪੇੜਾ ਤੂੰ ਤੇ ਗੱਲ ਕਰਦਾ ਵੀ ਚਪੇੜਾ ਵਿੱਚ ਨੇ ਤੈਨੂੰ ਕਿਹਾ ਮੰਮੀ ਦੇ ਸਾਹ ਲੈ ਤੂੰ ਕਦੋਂ ਦੀ ਆਈਂ ਕਰੋਂ ਘਰ 10 ਵਜੇ ਦੀ ਤੇ ਤੂੰ ਦੋੜਾ ਕਿੱਥੇ ਉਦੋਂ ਦੀ ਕਿੱਥੇ ਆ ਇੱਥੇ ਖਲੋਤੀ ਸੀ ਮੈਂ ਕੀ ਕਰ ਲੁ ਕੋਦੇ ਵਾਸਤੇ ਖਲੋਤੀ ਤੇ ਤੈਨੂੰ ਮੈਂ ਫੋਨ ਕੀਤਾ ਨਹੀਂ ਉਹ ਚੁੱਕਾ ਨਹੀਂ ਹਟਿਆ ਤੇਰਾ ਬਿਜੀ ਫੋਨ ਆਈ ਜਾਂਦਾ ਸੀ ਮੈਨੂੰ ਨੇ ਕਿਹਾਦਾ ਫੋਨ ਆਇਆ ਤੂੰ ਇਦਾਂ ਕਰ ਤੂੰ ਆਪਣੇ ਘਰ ਚੱਲ ਪਹਿਲਾਂ ਤੇ ਫੇਰ ਬਾਕੀ ਗੱਲਾਂ ਬਾਅਦ ਚ ਹੋਣਗੀਆਂ ਇਹ ਤਾਂ ਦੱਸਾਂ ਹੀ ਮੈਂ ਤੇ ਮੈਨੂੰ ਦੱਸ ਤੀ ਫੋਨ ਕਰਦੇ ਘਰ ਦੇ ਫੋਨ ਤੇ ਮੈਂ ਚੱਲੀ ਉਹ ਤੇ ਜੇ ਤੂੰ ਮੈਂ ਪਹੁੰਚ ਗਈ ਤੇ ਫੋਨ ਕਰਦੀ ਮੈਨੂੰ ਮਿੰਟ ਚ ਫੋਨ ਕਰ ਹਾਂ ਚੱਲ ਤੂੰ ਘਰੇ ਪਹੁੰਚ ਕੇ ਮੈਨੂੰ ਦੱਸਾਂ ਬਾਅਦ ਚ ਕਰਦੇ ਗੱਲ ਘਰੇ ਆਵਾਂਗੇ ਤੇਰੇ ਠੀਕ ਹੈ ਨਾ ਜੇ ਨਾ ਨਾ ਜੇ ਰਾਤ ਨੂੰ ਆਇਆ ਤੇ ਮੈਂ ਕੁਝ ਖਾ ਕੇ ਮਰ ਜਾਣਾ ਜਾਂ ਨਾ ਬੱਤੀਆਂ ਲੱਗ ਜਾਣੀ ਚੱਲ ਠੀਕ ਹੈ ਠੀਕ ਹੈ ਜਾ ਘਰੇ ਜਾ ਆ ਚੱਲੀ ਦੱਸ ਆ ਕਿੱਥੇ ਸੱਚੀ ਦੱਸਾਂ ਤੀ ਹਣਾ ਮੈਨੇ ਦੁਕਾਨ ਤੇ ਨਹੀਂ ਮੈਂ ਗਿਆ ਕਿਤੇ ਦੁਕਾਨ ਮੈਂ ਆ ਪਿੰਡ ਵਿੱਚ ਮੈਂ ਆ ਦੁਕਾਨ ਤੇ ਆ ਤੇ ਆ ਨੂੰ ਵੇਖ ਲੈ ਇੱਧਰ ਨੂੰ ਮੈਂ ਆ ਗਈ ਲੰਘ ਜਾਨੀ ਹੁਣ ਤੂੰ ਜਾ ਜਾ ਮੈਂ ਵੇਖਣ ਦਿਆ ਉਹ ਮੈਂ ਤੇ ਮੈਂ ਘਰੇ ਉਹਨਾਂ ਨੂੰ ਫੋਨ ਕਰ ਲਗਾ ਤੁਹਾਡੇ ਤੁਹਾਡੇ ਪਿੰਡ ਫੋਨ ਕਰ ਲਗਾ ਵੀ ਭਲਾ ਆਈ ਕਿ ਨਹੀਂ ਮੁੰਡਾ ਫੜਉਣ ਲੱਗਾ ਬਾਹਰ ਉੱਥੇ ਹਾਏ ਇਦਾਂ ਨਾ ਕਰੀਂ ਚੱਲ ਜਾ ਭੱਜ ਜੀ ਉਸ ਤੋਂ ਬਾਅਦ ਹੋਰ ਪਹਿਲਾਂ ਹਾਂ ਜੇ ਤੂੰ ਆਉਣਾ ਵੀ ਤਾਂ ਮੈਂ ਤਿਆਰ ਤੂੰ ਰੋਗੇ ਬਵਾ ਨਹੀਂ ਤੇ ਰਹੇ ਇਹਨਾਂ ਦਾ ਚੱਲ ਠੀਕ ਹੈ ਠੀਕ ਹੈ ਪਹੁੰਚ ਤੇ ਰਹੀ ਪਹੁੰਚ ਚੱਲ ਚੱਲੀ ਮੈਨੂੰ ਕਰਦੇ ਫੋਨ ਤੇ ਫੋਨ ਕਰਨਾ ਹੀ ਜਾ ਕੇ ਮੈਂ ਚੱਲ ਚੱਲੀ ਚੰਗਾ ਚੰਗਾ ਜੇ ਨਾਲ ਕੀ ਤਾਂ ਵੇ ਜਾ ਮੈਂ ਨਹੀਂ ਹੈ ਕਿ ਜਤੂ ਨਹੀਂ ਹੈਗਾ ਇੱਥੇ ਚਲੋ ਠੀਕ ਹੈ ਠੀਕ ਹੈ ਚੰਗਾ ਮੇਟੋ ਫੋਨ ਕਰਦੇ ਮੈਨੂੰ ਫਿਕਰ ਜੀ ਨਾ ਰਵੇ ਵੀ ਤੂੰ ਆਉਣਾ ਹੈ ਨਹੀਂ ਨਹੀਂ ਬਾਕੀ ਠੀਕ ਹੈ ਆਪਣੇ ਘਰ ਜਨ ਉਹਨਾਂ ਦੱਸਿਓ ਕਿੱਥੇ ਹੁੰਦਾ ਕਿੱਥੇ ਨਹੀਂ ਪਹਿਲਾਂ ਵੀ ਘਰੇ ਗੱਲ ਕਰਾਂਗੇ ਆਏ ਤੇ ਮੈਂ ਕਰਕੇ ਤੁਹਾਨੂੰ ਦੱਸਿਆਵਣੀ ਆ ਮੇਰੇ ਮਮੀ ਨੇ ਮੇਰੇ ਮਮੇ ਨੇ ਪੁੱਛਿਆ ਵੀ ਕਿਤੋਂ ਦਾ ਮੈਂ ਤਰਨ ਤਰਨ ਦਾ ਆ ਬਸ ਠੀਕ ਹੈ ਠੀਕ ਹੈ ਘਰੇ ਪਹੁੰਚ ਫਿਰ ਤੇ ਪਿਆਰੀ ਮੈਨੂੰ ਫੋਨ ਕਰਦੇ ਜੇ ਚੰਗਾ ਚੰਗਾ ਫਿਰ ਮੇਟੋ ਚੰਗਾ ਚੰਗਾ ਉਹ ਮੁੰਡਿਆਂ ਨੇ ਜਾਣਾ ਚਲੋ ਠੀਕ ਹੈ ਠੀਕ ਹੈ ਨੰਬਰ ਡਿਲੀਟ ਨੰਬਰ ਡਿਲੀਟ ਕਰਤੀ ਤੇ ਇਦਾਂ ਵੀ ਇਤਰਾਵਾ ਦ なかなかいいな。